ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਤੁਹਾਨੂੰ ਪੰਜ ਕੱਟੀਆਂ ਦਿਖਾਉਣ ਲੱਗਿਆਂਗੇ, ਜਿਹਨਾਂ 'ਚ ਤੁਹਾਨੂੰ ਇੱਕ ਬੂਰੇ ਰੰਗ ਦੀ ਕੱਟੀ ਮਿਲ ਜੂਗੀ ਤੇ ਚਾਰ ਤੁਹਾਨੂੰ ਮਿਲ ਜਾਣਗੀਆਂ murrah ਨਸਲ ਦੀਆਂ।
ਇੱਕ ਬੱਚੀ।
ਸਾਰੀਆਂ ਕੱਟੀਆਂ ਖੀਰੀਆਂ, ਸਾਰਿਆਂ ਦੇ ਚਾਰ ਚਾਰ ਥਣ ਨੇਗੇ। ਇੱਕ ਤੁਹਾਨੂੰ ਸਾਈਡ ਤੇ ਐਚ ਐਫ ਨਾਲ ਦੀ ਵੱਛੀ ਆ, ਉਹ ਵੀ ਦਿਖਾ ਦਾਂਗੇ। ਟੋਟਲ ਛੇ ਨਗ ਆਗੇ, ਪੰਜ ਨਹੀਂ ਛੇ ਨਗ ਆ। ਜਿਵੇਂ ਆਹ ਦੇਖੋ ਬੂਰੀ ਕੱਟੀ ਆ, ਸਿੰਗਾਂ ਤੋਂ ਸੋਹਣੀਆਂ। ਇੱਕ ਤੁਹਾਨੂੰ ਐਚ ਐਫ ਨਾਲ ਦੀ ਵੱਛੀ ਦਿਖਾਵਾਂਗੇ ਤੇ ਚਾਰ ਜਿਹੜੀਆਂ murrah ਦੇ ਕੱਟੀਆਂ, ਜਿਵੇਂ ਆਹ ਦੇਖੋ ਸ਼ੌਕੀਨ ਆ ਕੱਟਾਂ, ਗੋਲ ਮਟੋਲੀ ਪੰਗਾਂ ਪੂਰੀਆਂ ਤੇ ਕੱਦ ਕਾਠ ਵਾਲੇ ਪੱਖ ਤੋਂ ਕੱਟਣਾ ਪੂਰਾ ਸ਼ੌਕੀਨ ਹੈ ਤੇ ਸਿੰਗਾਂ ਸੁੰਗਾਂ ਤੋਂ ਕੱਟਣਾ ਸੋਹਣਾ ਹਨਾ। ਬਾਕੀ ਜਿਹੜਾ ਵੀ ਵੀਰ ਖਰੀਦੂਗਾ ਕੋਲੇ ਆ ਕੇ ਕਿਸੇ ਵੀ ਢੰਗ ਨਾਲ ਤਸੱਲੀ ਕਰ ਸਕਦਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੁੰਦੀ ਹੈ ਨਾ। ਤੇ ਬਾਕੀ ਕਰਾਂਗੇ ਬਾਈ ਨਾਲ ਗੱਲਬਾਤ। ਪਹਿਲਾਂ ਵੀਡੀਓ ਪੂਰੀ ਡਿਟੇਲ ਨਾਲ ਗੌਰ ਨਾਲ ਦੇਖਣੀ, ਫੇਰ ਸੰਪਰਕ ਕਰਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਲੱਖਾ ਜੀ, ਠੀਕ ਠਾਕ ਹੋ?
ਠੀਕ ਆ ਜੀ, ਤੁਸੀਂ ਸੁਣਾਓ ਜੀ।
ਬਹੁਤ ਵਧੀਆ, ਸ਼ੁਕਰ ਆ ਪਰਮਾਤਮਾ।
ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਮੇਰਾ ਵੀਰੇ ਰਾਜਵਿੰਦਰ ਖਾਨ, ਪਿੰਡ 'ਚ ਰਾਜੂ ਕਹਿ ਦਿੰਦੇ ਆ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀਰੇ ਆਪਾਂ ਨੂੰ ਫੂਲ ਪੈ ਜਾਂਦੀ ਆ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਵੀਰੇ ਆਪਣਾ?
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਉਨੱਤੀ ਬਾਈ ਤਿੰਨ ਸੌ ਚਾਰ ਜੀ।
ਅਠਾਨਵੇਂ ਸੱਤ ਸੌ ਉਨੱਤੀ ਬਾਈ ਤਿੰਨ ਸੌ ਚਾਰ ਬਾਈ ਦਾ ਸੰਪਰਕ ਨੰਬਰ ਹੈ।
ਹਾਂਜੀ
ਬਾਈ ਜਿਵੇਂ ਪਹਿਲੇ ਨੰਬਰ ਤੇ ਕੱਟੀ ਆ ਗਈ, ਕਿੰਨੀ ਉਮਰ ਦੀ ਕੱਟੀ ਆ ਗਈ ਇਹ?
ਹਾਂਜੀ। ਇਹ ਬਸ ਜੀ ਮੰਨ ਕੇ ਚਲੋ ਦੋ ਸਾਲਾਂ ਦੇ ਲਗਭਗ ਹੀ ਹੈ, ਟੀਕੇ ਦੇ ਬਿਲਕੁਲ ਕਾਬਲ ਆ ਇਹ, ਦੰਦੋਂ ਬਿਲਕੁਲ ਵੀਰੇ ਖੀਰੀ ਆ ਇਹ ਕੋਈ।
ਠੀਕ ਆ, ਦੰਦੋਂ ਖੀਰੀ ਆ। ਠੀਕ ਹੈ, ਕੱਦ ਕਾਠ ਬਹੁਤ ਆ ਗਿਆ ਕੱਟੀ ਦਾ ਨਾ।
ਹਾਂਜੀ ਹਾਂਜੀ, ਮੰਨ ਕੇ
ਐ ਮੰਨ ਕੇ ਚੱਲੋ ਵੀ ਪੂਰੀਆਂ ਵੱਡਿਆਂ ਕੱਟੀਆਂ ਜਿਵੇਂ ਹੋਈ ਹੈ ਨਾ।
ਹਾਂਜੀ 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 ਹਾਂਜੀ।
ਹਾਂ, ਕੱਟੀ ਦਾ ਕੱਦ ਬਹੁਤ ਹੈਗਾ ਜਿਵੇਂ ਉਮਰ।
ਬਾਕੀ ਸ਼ਿੰਗਾਰ ਸ਼ਿੰਗੂਰ ਐਵੇਂ ਕਹੀਏ ਕਰਮ ਵਾਲੀ ਦਾ ਬਹੁਤ ਚੰਗਾ ਜੀ।
ਹਾਂ, ਸ਼ਿੰਗਾਰ ਬਹੁਤ ਸੋਹਣਾ ਹੈਗਾ, ਸਿੰਗਾਂ ਸੁੰਗਾਂ ਦੀ ਕੱਟੀ ਬੜੀ ਸੋਹਣੀ ਹੈ, ਧੌਣ ਲੰਬੀ ਹੈ, ਪਤਲੇ ਪਿੰਡੇ 'ਚ ਆ ਗਈ ਤੇ ਸਰੀਰ ਦੀ ਬਣਤਰ ਵੀ ਕਾਫੀ ਸੋਹਣੀ ਆ ਨਾ।
ਆ ਜਾ ਪੁੱਤ।
ਇੱਥੋਂ ਤੁਸੀਂ ਨਿਗਾਹ ਮਾਰ ਸਕਦੇ ਹੋਗੇ, ਖੁੱਲੀ ਡੁੱਲੀ ਚਾਲ ਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਪੈਰ ਪੂਰ ਖੜਮ ਆ ਗਿਆ ਨਾ। ਤੇ ਬਾਕੀ ਫੇਰ ਉਹੀ ਗੱਲ ਆ, ਦੇਖੋ ਆਪਾਂ ਜਿੰਨੀ ਚੀਜ਼ ਹੁੰਦੀ ਦਿਖਾਉਣ ਦਾ ਫਰਜ਼ ਬਣਦਾ, ਚੰਗੀ ਚੀਜ਼ ਤਾਰੀਫ ਕਰਨੀ ਬਣਦੀ ਹੁੰਦੀ ਆ।
ਹਾਂਜੀ ਹਾਂਜੀ, ਕੋਈ ਦਿੱਕਤ ਵਾਲੀ ਲੱਖਾ ਜੀ ਗੱਲ ਹੀ ਨਹੀਂ ਗੀ। ਹਾਂਜੀ,
ਰਹੀ ਗੱਲ ਖਰੀਦਣ ਵਾਲੇ ਭਰਾ ਦਾ ਮਨ ਕੀ ਕਹਿੰਦਾ, ਕਈ ਵਾਰ ਭਰਾ ਕੋਈ ਮਾੜੀ ਚੀਜ਼ ਵੀ ਖਰੀਦ ਲੈਂਦਾ ਤੇ ਇੱਕ ਚੰਗੀ ਛੱਡ ਜਾਂਦਾ ਨਾ, ਉਹ ਅੱਡ ਅਲੱਗ ਅਲੱਗ ਸਮਝ ਹੁੰਦੀ ਸਮਝ ਹੁੰਦੀ ਹੈ।
ਉਹ ਤਾਂ ਡੋਡੀ ਨਾ ਬੰਦੇ ਦਾ ਫੋਨ ਦਾ ਵੀਰੇ।
ਕਿਸੇ ਨੇ ਹਲਕਾ ਪਸ਼ੂ ਖਰੀਦਣਾ, ਕਿਸੇ ਨੇ ਭਾਰਾ ਪਸ਼ੂ ਖਰੀਦਣਾ, ਕਿਸੇ ਨੇ ਅੱਡ ਅੱਡ ਪੈਸੇ ਹਿਸਾਬ ਨਾਲ ਜੀ ਨਾ।
ਹਾਂਜੀ ਹਾਂਜੀ।
ਤੇ ਅੱਜ ਮੈਂ ਕੱਟੀ ਚੰਗੀ ਕੀਮਤ ਵਾਲੀ ਕੱਟੀ ਆ ਤੇ ਚੰਗੀ ਬਣ ਵਾਲੀ ਕੱਟੀ ਮੂਹਰੇ ਕਰਮ ਵਾਲੀ। ਬਾਕੀ ਤੁਹਾਡੀ ਸਾਂਭ ਸੰਭਾਲ ਤੇ ਤੁਹਾਡੇ ਕਰਮਾਂ ਤੇ ਡਿਪੈਂਡ ਕਰਦਾ। ਤੇ ਇੱਥੋਂ ਤੁਹਾਨੂੰ ਆਪਾਂ ਥਣਾਂ ਦੀ ਬਣਤਰ ਦਿਖਾ ਦਿੰਦੇ ਹੈਗੇ। ਥਣ ਚਾਰ ਨੇਗੇ।
ਮੈਂ ਕਿਹਾ ਲੱਖਾ ਜੀ ਆਪਣੇ ਕੋਲ ਪੰਜ ਕੱਟੀਆਂ, ਕਿਸੇ ਦੇ ਵੀ ਮੰਨ ਕੇ ਚੱਲ ਫੋੜ ਛਾਂਗ ਵਾਲਾ ਤਾਂ ਕੋਈ ਕੰਮ ਹੀ ਨਹੀਂਗਾ।
ਹੂੰ ਰਾਜੂ, ਰੇਟ ਫਿਰ ਇਹਨਾਂ ਦੇ
ਰੇਟ ਫੋਨ ਤੇ ਹੋਣਗੇ ਜੀ, ਬਿਲਕੁਲ ਜਾਇਜ਼।
ਜਾਇਜ਼ ਹੀ ਹੋਣਗੇ?
ਆਪਾਂ ਹਰ ਇੱਕ ਵੀਡੀਓ ਦੇ ਵਿੱਚ ਬੋਲਦੇ ਹੁੰਦੇ, ਆਪਣਾ ਧੰਦਾ ਇਹ ਆ। ਇਹ ਆਪਾਂ ਕਿੰਨਾ ਚਿਰ ਘਰੇ ਖੜਾਂਗੇ, ਪਰਮਾਤਮਾ ਨੇ ਆਪਾਂ ਨੂੰ ਦਾਲ ਰੋਟੀ ਦੇਣਾ, ਆਪਾਂ ਗਾਂਹ ਭੇਜ ਦਿਆਂਗੇ।
ਹਾਂ ਨਾ ਆਪਾਂ ਰਾਖੀ ਕਰਨੇ ਆ।
ਆਪਣਾ ਸਿਰਫ ਕੱਲਾ ਆਪਣੇ ਇਹ ਮੰਨ ਕੇ ਚਲੋ ਜੀ ਡੇਢ ਤੋਂ ਉੱਪਰ ਆ ਤੇ ਦੋ ਤੋਂ ਘੱਟ ਆ ਵੀਰੇ ਲੱਖੇ।
ਦੋ ਨੰਬਰ ਕੱਟੇ, ਇਹ ਕਿੰਨੀ ਕੁ ਉਮਰ ਦੀ ਆ? ਪੌਣੇ ਦੋ ਸਾਲ ਦੀ ਮੰਨ ਲਈਏ ਆਪਾਂ।
ਹਾਂ, ਮੰਨ ਕੇ ਚੱਲ ਟੀਕਾ ਇਹ ਵੀ ਮੰਨ ਕੇ ਚਲੋ ਦੋ ਕੁ ਮਹੀਨਿਆਂ ਦੇ ਵਿੱਚ ਕੋਈ ਸਾਂਭ ਸੂੰਭ ਚੰਗੀ ਤਰ੍ਹਾਂ।
ਆਜ ਪਹਿਲੇ ਨੰਬਰ ਤੇ ਕੱਟੀ ਅੱਜ ਹੀ ਭਰਾਉਣ ਨੂੰ ਕਾਬਲ ਤਾਂ ਮਹੀਨੇ ਨੂੰ ਭਰਾ ਲਏ, ਵੀਹ ਦਿਨ ਭਰਾ ਲਏ।
ਹਾਂਜੀ ਹਾਂਜੀ ਹਾਂਜੀ। ਇਹ ਤਾਂ ਬਸ ਕਰਮ ਵਾਲੀ ਹੀਟ 'ਚ ਮੰਨ ਕੇ ਚੱਲ ਲੱਗਦੇ ਆ ਲੱਛਣ ਹੀਟ 'ਚ।
ਹਾਂ, ਦੋ ਨੰਬਰ ਕੱਟੀ ਇਹ ਮੰਨ ਲਾ ਵੀ ਹਾਂ ਦੋ ਤਿੰਨ ਕੁ ਮਹੀਨੇ ਮਤਲਬ ਸਾਂਭਣੀ ਪਊਗੀ।
ਸ਼ਿੰਗਾਰ ਇਹਦਾ ਵੀ ਚੈੱਕ ਕਰ ਲਓ। ਹਾਂਜੀ, ਤਿੰਨ ਕੁ ਮਹੀਨੇ ਸਾਂਭਣੀ ਪੈਣੀ ਆ ਇਹ।
ਹਾਂ ਚੱਲ ਤੁਰ ਪੁੱਤ, ਕੀ ਹੋ ਗਿਆ?
ਇਹ ਥੋੜੀ ਮਸਤ ਹੈ,
ਹੂੰ ਸੋ ਦੇਖ ਸਕਦਾ ਕੱਟੀ ਦੋ ਨੰਬਰ ਕੱਟੀ ਆ ਤੇ ਸਿੰਗਾਂ ਸੁੰਗਾਂ ਦੀ ਕੱਟੀ ਇਹ ਵੀ ਸੋਹਣੀ ਆ ਇੱਥੋਂ।
ਬਾਹਲੀ ਠੰਡੀ ਕੂਨੀ ਕੱਟੀ ਆ ਲੱਖੇ, ਭਾਵੇਂ ਐਂ ਥੱਲੇ ਬੈਠ ਰਿਹਾ, ਮਜਾਲ ਕੀ ਆ ਕਰਮ ਵਾਲੀ ਨੇ।
ਹੂੰ
ਲੈ
ਠੀਕ ਹੈ। ਬਾਕੀ ਤੁਹਾਨੂੰ ਥਾਂ ਤੁਹਾਨੂੰ ਇੱਥੇ ਖੜੀ ਦੀ ਕੱਟੀ ਤੇ ਆਪਾਂ ਦਿਖਾ ਦਿੰਦੇ ਆ ਨਾ।
ਦਿਖਾ ਦਿਓ, ਦਿਖਾ ਦਿਓ, ਕੋਈ ਆ ਜਾ ਉੱਤੇ।
ਇੱਥੋਂ ਦੇਖਦਾ ਤੋਰ ਲੈ ਬਾਈ, ਚੱਲ ਪੁੱਤ ਓਏ।
ਇਹ ਹੈਗੀ ਆ ਮਤਲਬ ਦੋ ਨੰਬਰ ਕੱਟੀ, ਲਗਭਗ ਪੌਣੇ ਕੁ ਦੋ ਸਾਲ ਦੀ ਹੈਗੀ। ਜਦੋਂ ਸੱਠ ਉੱਟਣਾ ਵੱਜ ਗਈ ਹੋਵੇ ਨਾ ਪੈਦਲ, ਥੋੜ੍ਹਾ ਦਬਦੀ ਹੈ।
ਨਹੀਂ, ਇਹ ਨਾ ਉਹ ਦੂਜਾ ਉੱਥੋਂ ਉਤਰਨ ਵੇਲੇ ਹੋ ਗਈ, ਉਹ ਤਾਂ ਗਰੰਟੀ ਹੋਊ ਆਪਣੀ, ਉਹ ਨਹੀਂ ਕੋਈ ਚੱਕਰ ਲੱਖਾ ਜੀ।
ਹਾਂ, ਤਿਲਕ ਤੁਲਕ ਨਾ ਗਈ ਹੋਵੇ। ਠੀਕ ਹੈ।
ਕਈ ਬੰਦਾ ਆਪਾਂ ਤੋਂ ਆਨਲਾਈਨ ਵੀ ਮੰਗਾ ਲੈਂਦਾ, ਕੋਈ ਇਦਾਂ ਦੀ ਗੱਲ ਥੋੜੋ ਆ ਵੀ ਆਪਾਂ ਕੋਈ ਹਨਾ, ਜ਼ਿਆਦਾਤਰ ਆਪਣਾ ਮਾਲ ਆਨਲਾਈਨ ਹੀ ਜਾਂਦਾਗਾ।
ਹਾਂ, ਜਿਹੜਾ ਆਪਾਂ ਕਿਹੜਾ ਇੱਕ ਦਿਨ ਦਾ ਕੰਮ ਹੈਗਾ। ਹਾਂ ਹਾਂ
ਹੱਕੀ ਨੂੰ ਇਹ ਨਾ ਅੱਜ ਇੱਕ ਮੂਹਰੀਆਂ ਨਹੀਂ ਪਾਈਆਂ ਇਹਨਾਂ ਦੇ
ਹਾਂ।
ਕੁਛ।
ਇਹ ਸੀਗੀ ਮਿੱਤਰ ਦੋ ਨੰਬਰ ਕੱਟੀ ਤੇ ਅੱਗੇ ਅੱਗੇ ਆਪਣਾ ਕੱਟੀ ਤਿੰਨ ਨੰਬਰ। ਇਹ ਕਿੰਨੀ ਕੁ ਉਮਰ ਦੀ ਆ?
ਇਹ ਲੱਖਾ ਜੀ ਮੰਨ ਕੇ ਚੱਲੋ ਵੀ ਆਪਾਂ ਕਹਿ ਸਕਦੇ ਹਾਂ ਵੀ ਡੇਢ ਕੁ ਸਾਲ ਦੀ ਘੱਟ ਹੀ ਹੋ, ਘੱਟ ਹੀ ਹੋ।
ਡੇਢ ਕੁ ਸਾਲ ਦੀ ਹੋ ਨਾ। ਚਮਕ ਬੜੀ ਹੈ ਕੱਟੀ ਦੀ ਨਾ।
ਮੈਂ ਨਾ ਬਸ ਇਹੀ ਤਾਂ ਇਹ ਚੀਜ਼ ਹੈ, ਕੁਆਲਿਟੀ ਦੇਖ ਲੈ ਲੱਖੇ, ਸ਼ਿੰਗਾਰ ਦੇਖ ਲੈ ਤੇ ਕਲਰ ਪ੍ਰਿੰਟ ਦੇਖ ਲੈ ਕਰਮਾਂ ਵਾਲੀ ਦਾ।
ਹੂੰ ਹੂੰ ਸਿੰਗਾਂ ਦੀ ਵੀ ਸੋਹਣੀ ਆ ਤੇ ਚਮਕਦਾ ਕੱਟੀ ਦੀ ਕਰਮ ਵਾਲੀ ਸੋਹਣੀ ਆ।
ਹਾਂਜੀ ਹਾਂਜੀ
ਹਾਈਟ ਵੀ ਡੇਢ ਸਾਲ ਦੀ ਮੁਤਾਬਕ ਸਹੀ ਹਾਈਟ ਆ ਪੂਰੀ ਹਨਾ, ਚੰਗੀ ਆ ਕੱਟੀ, ਚਾਲ ਤੇ ਪੂਰੀ ਸੋਹਣੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਹੈ ਜੀ ਹਾਈਟ। ਹੁਣ ਲੱਖੇ ਕੋਈ ਬੰਦਾ ਕਹਦੇ, ਹੁਣ ਅਗਲਾ ਕਹਿੰਦਾ ਕੱਟੀ ਆ ਯਾਰ, ਹੁਣ ਜਿਹੜੇ ਦਿਨਾਂ 'ਚ ਕਰਮ ਵਾਲੀ ਇਹ ਕੱਟੀ ਤਿਆਰ ਹੋ, ਕਿੰਨੇ ਰੁਪਏ ਦੀ ਕੱਟੀ ਵਿਕ ਜੂ?
ਹਾਂ, ਉਹ ਦੇਖੋ ਨਾ ਕਰਮ ਵਾਲੇ ਨੇ ਕਿੱਥੇ ਜਾ ਕੇ ਸਾਂਭ ਸੰਭਾਲ ਕਿਵੇਂ ਕਰਨੀ ਹੈ।
ਸ਼ਿੰਗਾਰ ਦੇਖ ਕਿੱਡਾ ਐਂ ਲੱਗਦਾ ਮੈਂ ਕਲਫ ਕਰੀ ਹੁੰਦੀ ਹੈ ਕੱਟੀ ਦੀ।
ਜਮਾ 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 ਫਰਕ ਹੁੰਦਾ ਰੰਗ ਦਾ।
ਆ ਜਾ ਪੁੱਤ।
ਇਹ ਸੀ ਤਿੰਨ ਨੰਬਰ ਕੱਟੀ। ਆਪਾਂ ਬੰਨ ਕੇ ਤੁਹਾਨੂੰ ਆਪਾਂ ਥਾਂ ਦਿਖਾਇਆ। ਵੈਸੇ ਬਾਈ ਜਿਵੇਂ ਕਿਹਾ ਚਾਰ ਚਾਰ ਹੋਣਗੇ, ਪਰ ਅੱਗੇ ਦਿਖਾਉਂਦਾ ਇਹ ਹੁੰਦਾ ਵੀ ਤੁਹਾਨੂੰ ਪਤਾ ਲੱਗ ਜੂ ਵੀ ਕਿੰਨੇ ਕੁ ਸੰਨ ਚ ਕਿਹੋ ਜਿਹੇ ਸਾਈਜ਼ ਚ ਥਣ ਲੱਗੇ ਹੋਏ ਨੇ ਨਾ, ਜੱਜਮੈਂਟ ਹੁੰਦੀ ਹੈ ਜੀ।
ਹਾਂ ਹਾਂ, ਦਿਖਾਓ ਬਿਲਕੁਲ। ਕਈ ਵਾਰੀ ਵਿੱਚ ਬੰਦਾ ਕੀ ਅਗਲਾ ਕਹਿੰਦਾ ਵੀਡੀਓ ਵਾਲੇ ਨੂੰ ਯਾਰ ਗੱਪ ਹੀ ਮਾਰ ਦੋ, ਇਹਦੇ ਵਿੱਚ ਤੇਰੇ ਤੈਨੂੰ ਅਗਲਾ ਗਲਤ ਉਹ ਕਹੂਗਾ ਕਿ ਹੁਣ ਲੱਖਿਆ।
ਹਾਂ ਹਾਂ, ਬਿਲਕੁਲ ਬਿਲਕੁਲ ਉਹੀ ਗੱਲ ਹੈ ਨਾ, ਆਪਣਾ ਫਰਜ਼ ਹੈਗਾ।
ਹਾਂਜੀ ਹਾਂਜੀ,
ਚਾਰ ਨੰਬਰ ਕੱਟੀ ਹੈਗੀ, ਪਹਿਲਾਂ ਥਾਣੀ ਦਿਖਾ ਦਈਏ ਆਪਾਂ।
ਹਾਂ ਪਹਿਲਾਂ ਥਾਂ ਦਿਖਾ ਦਿਓ ਇਹਦੇ।
ਹੂੰ ਤੇ ਰਾਜੀ ਪਾਲੀ
ਮੈਂ ਨਾ ਇਹਦਾ ਤਾਂ ਕਰਮ ਵਾਲੀ ਦਾ।
ਪੂਰੀ ਗੋਲ ਪਈ ਆ ਨਾ।
ਹਾਂਜੀ ਹਾਂਜੀ,
ਇਹ ਕਿੰਨੀ ਕੁ ਉਮਰ ਦਾ ਵੀ? ਪੰਦਰਾਂ ਸਤਾਰਾਂ ਮਹੀਨੇ ਸੋਲਾਂ ਦੀ ਹੋਊ ਨਾ।
ਹਾਂ ਹਾਂ, ਪੰਦਰਾਂ ਸਤਾਰਾਂ ਬਸ ਆਹੀ ਉਮਰ ਜੀ ਹੈਗੀ।
ਹੂੰ ਲੈ ਗੋਲ ਮਟੋਲ ਪਈ ਆ ਪੂਰੀ, ਅੱਠ ਤਾਂ ਸਰਾਣੇ ਵਰਗੀ ਕਰਮ ਵਾਲੀ। ਠੀਕ ਆ ਜੀ। ਤੇ ਇੱਥੋਂ ਸਿੰਗਾਂ ਦੀ ਕੁਆਲਿਟੀ, ਮੂੰਹ ਦੀ ਕੁਆਲਿਟੀ ਚੈੱਕ ਕਰ ਲਓ। ਨਾਲ ਦੀਆਂ ਜਿਹੜੇ ਸਿੰਗ ਮੋੜਨੇ ਸਟਾਰਟ ਕਰਤੇ ਇੱਥੋਂ ਨਾ।
ਹਾਂਜੀ,
ਬਾਕੀ ਬੂਥ ਆ ਬਿਲਕੁਲ ਛੋਟੀ ਹੈਗੀ, ਚੰਗੀ ਆ ਕੱਟੀ ਤੇ ਬਾਕੀ ਖਰੀਦਣ ਵਾਲੇ ਪੈਸੇ ਲਾਉਣੇ।
ਕੱਟੀਆਂ ਚਲੋ ਠੀਕ ਆ ਲੱਖੇ, ਰੱਬ ਉਹ ਕਰ ਜੇ ਤਾਂ ਕੀ ਕਹਿਣਾ ਹਨਾ।
ਹਾਂ
ਨਹੀਂ ਆਪਾਂ ਕੋਈ ਕੱਟੀ ਕਿਤੇ ਮਾੜੀ ਲਈ ਨਹੀਂ, ਮਾੜੀ ਕੱਟੀ ਵਿਕਦੀ ਨਹੀਂ ਬਾਈ।
ਬਾਈ ਦਾ ਆਪਾਂ ਆਪਣੇ ਘਰੇ ਖੜੀ ਨੇ, ਆਪਾਂ ਨੂੰ ਪਸੰਦ ਸੀ, ਅਗਲੇ ਨੇ ਮੂਹਰੇ ਕੀ ਖਰੀਦਣੀ ਆਪਾਂ ਨਾ।
ਮੰਨ ਕੇ ਚੱਲ ਆਪਾਂ ਇੰਨਾ ਮਾਲ ਵੇਚਤਾ, ਮੈਂ ਨਾ ਵੀ ਮੇਰੇ ਹਿਸਾਬ ਨਾਲ ਕੀ ਕਹਿਣਾ, ਆਪਾਂ ਦਸ ਕੱਟੀਆਂ ਵੀ ਜਿਹੜੇ ਬੰਦੇ ਆਪਣੇ ਕੋਲੇ ਆ ਕੇ ਖਰੀਦੀਆਂ ਹੋਣਗੀਆਂ ਨਹੀਂ, ਬਾਕੀ ਸਾਰਾ ਆਪਣਾ ਆਨਲਾਈਨ ਮਾਲ ਗਿਆ।
ਹਾਂ, ਤੇ ਕਦੇ ਕੋਈ ਲਾਂਭਾ ਨਹੀਂ ਆ।
ਆਪਾਂ ਹਰ ਇੱਕ ਵੀਡੀਓ ਦੇ ਵਿੱਚ ਬੋਲਦੇ ਹੁੰਨੇ ਆ, ਕੋਈ ਮੂੰਹ ਤੇ ਗੰਢ ਮਰੋੜੀ, ਕੋਈ ਥਾਣਾ, ਬੰਦਾ ਗੱਡੀ ਚੋਂ ਕੱਟੀ ਨਾ ਲਾਹੇ, ਚੁੱਪ ਕਰਕੇ।
ਹਾਂ, ਪੰਜ ਨੰਬਰ ਆ ਗਈ ਬੂਰੀ ਆਪਣੇ ਕੋਲ ਨਾ।
ਹਾਂਜੀ,
ਕਿੰਨੀ ਕੁ ਉਮਰ ਦੀ ਹੈ ਇਹ ਰਾਜੂ?
ਇਹ ਮੰਨ ਕੇ ਚਲੋ ਜੀ ਪੰਦਰਾਂ ਸੋਲਾਂ ਮਹੀਨਿਆਂ ਦੀ ਇਹ ਹੈਗੀ।
ਪੰਦਰਾਂ ਸੋਲਾਂ ਮੈਂ ਡੇਢ ਕੁ ਸਾਲ ਦੀ ਮੰਨ ਕੇ ਚੱਲੀ ਵੀ ਆਪਾਂ।
ਹਾਂਜੀ ਹਾਂਜੀ,
ਠੀਕ ਆ, ਹੱਕ ਲਾ ਹੱਕ ਦੇ।
ਇਹ ਤਾਂ ਕਰਮਲ ਦੇ ਪੈਰ ਪੂਰ ਬਾਹਲੇ ਖਰਾਬ ਸੀ ਲੱਖੇ, ਮਸਾਂ ਲੋਟ ਕਰਿਆ, ਹਜੇ ਵੀ ਹੋਏ ਨਹੀਂ ਲੋਟ ਇਹਦੇ।
ਹੂੰ ਠੀਕ ਹੈ,
ਹਾਂ,
ਸੋਹਣੀ ਆ ਕੱਟੀ ਨਾ।
ਮੈਂ ਨਾ ਕੱਟੀ ਕਿਆ ਵਾ, ਇਹ ਕੱਟੀ ਨੂੰ ਆਈ ਨੂੰ ਆਪਣੇ ਕੋਲ ਦਸ ਬਣਤੀ ਸੀਗੀ, ਇਹ ਅੱਧਾ ਗੱਟਾ ਖਾ ਤਾਂ ਗਈ, ਉਹਦੇ ਨੂੰ ਬਹੁਤ ਫਰਕ ਆ।
ਹੂੰ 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 ਫਰਕ ਪੈ ਗਿਆ ਉਹਦੇ ਨਾਲ ਉਹਦੇ।
ਹਾਂ, ਤੁਸੀਂ ਆਹ ਵੀ ਮੈਨੂੰ ਕੋਈ ਉਹਦੇ ਤੂੰ ਨਹੀਂ ਸੀ ਕਹਿ ਕੇ ਕਹਿੰਦਾ ਮਹੀਨਾ ਸਾਈਡ ਤੇ ਲਾ ਲਾ, ਤੇ ਇੱਕ ਅੱਧਾ ਗੱਟਾ ਖਾ ਗਈ ਕਰਮ ਵਾਲੀ।
ਹਾਂ, ਮੈਂ ਪਹਿਲਾਂ ਤੁਹਾਨੂੰ ਕਹਿਣ ਲੱਗਿਆ ਸੀ, ਮੈਂ ਉਹਦੇ ਨਾਲ ਫਰਕ ਪੈ ਗਿਆ। ਹਾਂ, ਮਤਲਬ ਵੀਹ ਪੱਚੀ ਦਿਨ ਹੋ ਗਏ ਤੈਨੂੰ ਸਾਈਡ ਤੇ ਇਹਨੂੰ।
ਹਾਂ, ਤੇ ਅੱਧਾ ਕੁ ਗੱਟਾ ਰਹਿੰਦਾ ਇਹਦਾ ਕਰਮ ਵਾਲੀ ਦਾ, ਇਹਦੇ ਨਾਲ ਕੌਫਰ ਵੀ ਦੇ ਦਾਂਗੇ ਆਪਾਂ, ਗੱਟਾ ਵੀ ਅੱਧਾ ਪਿਓ ਵੀ ਨਾਲ ਦੇ ਦਾਂਗੇ।
ਹੂੰ ਹਾਂ, ਉਹ ਵੀ ਦੇ ਦੇਗਾ ਕਾਰਗਲ ਦਾ।
ਕਾਰਗਿਲ ਦਾ ਜਦੋਂ ਆਪਾਂ ਲਿਆਂਦੀ ਇਹਦੇ ਵਾਸਤੇ ਉਹ।
ਨਹੀਂ, ਫਰਕ ਪੈ ਗਿਆ ਉਹਦੇ ਨਾਲੋਂ, ਬਹੁਤ ਜ਼ਿਆਦਾ ਫਰਕ ਪੈ ਗਿਆ ਕੱਟੀ ਦਾ।
ਹਾਂ, ਬਹੁਤ ਜ਼ਿਆਦਾ ਫਰਕ ਹੈ,
ਗੱਲ ਤਾਂ ਸਾਂਭ ਸੰਭਾਲ ਤੇ ਫਰਕ ਤਾਂ ਪੈਂਦਾ ਹੀ ਯਾਰ ਹਨਾ।
ਉਹਦੇ ਤਾਂ ਹੱਡ ਹੀ ਦਿੰਦੇ ਸੀ ਇਹਦੇ। ਹਾਂ, ਇਹ ਤਾਂ ਗੱਲ ਪਹਿਲਾਂ ਵੀਰੇ ਯਾਰ
ਹਨਾ, ਮਿਹਨਤ ਕਰੂਗਾ ਰੱਬ ਮਿਹਨਤ ਦਾ ਮੁੱਲ ਤਾਂ ਮੋੜਦਾ।
ਮੋੜਦਾ ਮੋੜਦਾ ਹੀ ਮੋੜਦਾ।
ਹਾਂ, ਤੇ ਇੱਥੋਂ ਦੀ ਥਾਣਾ ਦੀ ਜਿਹੜੀ ਬਣਤਰ ਉਹ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਅੱਗੇ ਕੀ ਬੱਚੀ ਆਪਣੇ ਕੋਲੇ, ਇਹ ਕਿੰਨੀ ਕੁ ਉਮਰ ਦੀ?
ਹਾਂਜੀ,
ਇਹਦਾ ਮਤਲਬ ਕੁਛ ਕੁ ਮਹੀਨੇ ਦੇ, ਅੱਠ ਦਸ ਮਹੀਨੇ ਦੇ ਨਾ।
ਇਹ ਬਾਈ ਹੈਗੀ ਹੈਗੀ ਛੇ ਮਹੀਨਿਆਂ ਦੀ।
ਠੀਕ ਹੈ, ਛੇ ਕੁ ਮਹੀਨੇ ਦਾ ਬੱਚਾ ਆ ਗਿਆ।
ਹਾਂਜੀ ਹਾਂਜੀ,
ਤੇ ਥਾਣੇ ਦੀ ਚਾਰ ਹੀ ਹੈ।
ਹਾਂ ਹਾਂ, ਉਹ ਤਾਂ ਜਦੋਂ ਆਪਾਂ ਕਹੀਏ ਤਾਂ ਲੋੜ ਹੀ ਨਹੀਂ।
ਹੂੰ, ਰੰਗ ਬੰਨ ਬੱਚੀ ਦਾ ਸੋਹਣਾ ਗਾ ਤੇ ਪਤਲੇ ਬਰੀਕ ਪਿੰਡੇ 'ਚ ਹੀ ਆ ਗਈ। ਲੰਬਾਈ ਲੂਈ ਬੜੀ ਚੰਗੀ ਹੈਗੀ ਹਨਾ, ਜਿਵੇਂ ਉਮਰ ਛੋਟੀ ਬੱਚੀ ਦੀ, ਚੰਗੀ ਆ ਬੱਚੀ।
ਹਾਂਜੀ,
ਬਾਕੀ ਕੰਨ ਕੁੰਨ ਤੇ ਮੱਥੇ ਦੀ ਬੋਦੀ ਬਾਦੀ ਤੁਸੀਂ ਦੇਖ ਸਕਦੇ ਹੋਗੇ। ਠੀਕ ਆ ਵੀਰੇ, ਲੈ ਚਲੋ। ਰੇਟ ਫਿਰ ਮਤਲਬ ਹਿਸਾਬ ਜੇ ਨਾਲ ਹੀ।
ਬਿਲਕੁਲ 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 ਜਾਇਜ਼।
ਹੂੰ, ਠੀਕ ਹੈ ਜੀ। ਲੈ ਟੋਟਲ ਬਾਈ ਕੋਲ ਛੇ ਨਗ ਅੱਜ ਦੀ ਘੜੀ ਚ। ਲੰਬੜਾ ਬੱਚੀ ਥਾਂ ਵੀ ਦਿਖਾਈ ਦਵਾਂ ਮਾੜਾ।
ਹਾਂ ਦਿਖਾ ਦੇ ਫਿਰ ਵੀ ਚੰਗਾ ਹੁੰਦਾ।
ਹਾਂ, ਦਿਖਾਈ ਮਾੜਾ ਜਿਹਾ ਕਰ ਲਾ ਸੈੱਟ ਲੈ, ਇੱਥੇ ਨਿਗਾਹ ਮਾਰ ਲਿਓ। ਠੀਕ ਹੈ ਜੀ, ਚਾਰ ਥਾਂ ਹੈਗੇ ਤੇ ਇਹ ਬੂਰੀ ਆ ਗਈ ਤੇ ਚਾਰ ਆ ਗਈ ਇਧਰ ਕਾਲਾਂ ਕੱਟੀਆਂ। ਟੋਟਲ ਛੇ ਨਗ ਹੈ। ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਅਠਾਨਵੇਂ ਸੱਤ ਉਨੱਤੀ ਬਾਈ ਤਿੰਨ ਸੌ ਚਾਰ ਬਾਈ ਦਾ ਸੰਪਰਕ ਨੰਬਰ ਹੈ। ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ, ਉਹ ਬਾਈ ਨਾਲ ਸੰਪਰਕ ਕਰ ਲੂਗਾ। ਤੇ ਜੇ ਕਿਸੇ ਭਰਾ ਨੇ ਦੋ ਇਕੱਠਾ ਲੈਣਾ ਜਾਂ ਚਾਰ ਚਾਰ ਇਕੱਠਾ ਲੈਣਾ, ਸਾਰਿਆਂ ਲੈਣਾ, ਮਾਨ ਤਾਂ ਤੁਹਾਡਾ ਉਹ ਜਿਹਾ ਵੱਧ ਹੋ ਜਾਊਗਾ।
ਨਹੀਂ, ਮਾਨਤਾਨ ਮੰਨ ਕੇ ਚਲੋ ਜੇ ਸਾਰਾ ਮਾਲ ਕੋਈ ਬੰਦਾ ਇਕੱਠਾ ਲੈਂਦਾ ਹਨਾ, ਤਿੰਨ ਹਜ਼ਾਰ ਰੁਪਏ ਛੋੜ ਕਰ ਦਿਆਂਗੇ ਸੌਦੇ ਤੋਂ ਵਿੱਚੋਂ।
ਹਾਂ, ਜੇ ਸੌਦਾ ਨਿਬੜ ਗਿਆ ਉਦੋਂ ਬਾਅਦ।
ਜਿੰਨੇ ਦਾ ਵੀ ਸੌਦਾ ਹੋ ਗਿਆ, ਜੇ ਪੰਜੇ ਦੀਆਂ ਪੰਜੇ ਬੰਦਾ ਇਕੱਠਾ ਲੈਂਦਾ ਤਾਂ ਤਿੰਨ ਹਜ਼ਾਰ ਰੁਪਇਆ ਸੌਦਾ ਰੇਟ ਕਰਕੇ ਜਿੰਨੇ ਦਾ ਮਰਜ਼ੀ ਕਰ ਲੇ।
ਹੂੰ,
ਉਦੋਂ ਬਾਅਦ ਦੇਖ ਲਈ ਤਿੰਨ ਹਜ਼ਾਰ ਰੁਪਏ ਨੂੰ ਲੈਸ ਸਾਰੀਆਂ ਕੱਟੀਆਂ ਚੋਂ ਹੋਣਾ ਹੀ ਹੋਣਾ।
ਅੱਡ ਹੋਣਾ ਸੌਦਾ, ਛੋੜ ਕਰਨ।
ਹਾਂਜੀ।
ਠੀਕ ਹੈ ਜੀ, ਧੰਨਵਾਦ।